ਵਾਹਿਗੁਰੂ ਜੀ ਕੀ ਫਤਿਹ। ਮੂਰੀ ਵਰਕ ਵਾਲੇ ਸੂਟ ਲੈ ਕੇ ਆਏ ਹਾਂ ਆਪਾਂ ਤੁਹਾਡੇ ਵਾਸਤੇ ਭੈਣੇ। GURU NANAK BOUTIQUE ਤੋਂ ਬੋਲਦੇ ਹਾਂ, ਮੈਂ ਦੱਸਣਾ ਭੁੱਲ ਜਾਂਦੀ ਹਾਂ। ਲੰਗ ਪਿੰਡ ਤੇ ਜ਼ਿਲ੍ਹਾ ਪਟਿਆਲਾ। ਕਿਸੇ ਨੇ ਵੀ ਲਵੇ ਨੇੜੇ ਦੇ ਨੇ ਆ ਕੇ ਲੈਣਾ ਹੋਵੇ ਭੈਣੇ, ਸ਼ੌਪ ਤੇ ਆ ਕੇ ਲੈ ਸਕਦਾ। ਧਰਮਸ਼ਾਲਾ, ਤਿਰੂਪਤੀ ਧਰਮਸ਼ਾਲਾ, ਸ਼ਟਰ ਵਾਲੀ ਦੁਕਾਨ ਆ ਸਾਡੀ। ਆ ਦੇਖੋ ਭੈਣੇ, ਦੁਕਾਨ ਤੇ ਵੀ ਕਿਸੇ ਨੇ ਆ ਕੇ ਲੈਣਾ ਲਿਜਾ ਸਕਦੇ ਨੇ। ਇਹ ਮੂਰੀ ਵਰਕ ਵਾਲੇ ਸੂਟ ਆਏ ਨੇ ਘੱਟ ਰੇਂਜ 'ਚ ਆਪਣੇ ਕੋਲ। ਇਹ ਦੇਖੋ ਭੈਣੇ, ਪਹਿਲਾਂ ਵੱਧ ਰੇਂਜ ਵਾਲੇ ਤੇ ਹੁਣ ਘੱਟ ਰੇਂਜ ਵਾਲੇ ਵੀ ਆ ਗਏ। ਬਹੁਤ ਵਧੀਆ ਕੱਪੜਾ ਹੈ, ਮੁਲਾਇਮ ਮਲਾਈ ਕਾਟਨ ਕੱਪੜਾ ਹੈ। ਇਹ ਦੇਖੋ ਭੈਣੇ, ਸਾਰਾ ਵਧੀਆ ਕੱਪੜਾ ਹੋਊਗਾ ਭੈਣੇ, ਕੋਈ ਲਾਂਭੇ ਵਾਲਾ ਕੱਪੜਾ ਨਹੀਂ ਆਪਾਂ ਲੈ ਕੇ ਆਉਂਦੇ ਹੈਗੇ, ਕਹਿ ਕੇ ਲੈ ਕੇ ਆਉਂਦੇ ਆ ਵੀ ਨਵਾਂ ਕੰਮ ਆ, ਕੰਮ ਚਲਾਉਣਾ ਭੈਣੇ, ਕੰਮ ਵਧਾਉਣਾ ਆਪਾਂ ਨੇ, ਵਧੀਆ ਕੱਪੜਾ ਦੇਵਾਂਗੇ ਤੁਹਾਨੂੰ। ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ। ਇੰਨੀ ਧੁੱਪ ਹੋ ਰਹੀ ਹੈ, ਗਰਮੀ ਹੋ ਰਹੀ ਆ, ਘਰ ਬੈਠੇ ਆਰਡਰ ਕਰੋ, ਤੁਹਾਡੇ ਘਰ ਤੱਕ ਪਹੁੰਚੂਗਾ। ਇਹਦੇ 'ਚ ਕਲਰ ਆਏ ਨੇ, ਇਹ ਦੇਖੋ ਭੈਣੇ, ਇੱਕ ਇਹ ਕਲਰ ਆ, ਇਹ ਸਲਵਾਰ ਆ ਇਹਦੀ। ਬਹੁਤ ਵਧੀਆ ਕੱਪੜਾ ਭੈਣੇ, ਵੱਧ ਤੋਂ ਵੱਧ ਸਪੋਰਟ ਕਰੋ ਭੈਣ ਬਣ ਕੇ, ਆਨਲਾਈਨ ਕੰਮ ਚਲਵਾਓ ਸਾਡਾ, ਤੁਹਾਡੀ ਸਪੋਰਟ ਨਾਲ ਹੀ ਚੱਲੂਗਾ। ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀਆਂ ਭੈਣਾਂ ਨੂੰ, ਹੋਰ ਵੀ ਤੁਸੀਂ ਮੰਗਾਉਂਦੇ ਹੋ ਸਾਤੋਂ ਵੀ ਮੰਗਾ ਕੇ ਦੇਖੋ, ਸਾਡਾ ਵੀ ਕੰਮ ਚਲਵਾਓ। ਜਿਹੜੀਆਂ ਮੇਰੀਆਂ ਭੈਣਾਂ ਆਨਲਾਈਨ ਮੰਗਵਾਉਂਦੀਆਂ ਨੇ ਉਹ ਇੱਕ ਵਾਰੀ ਜ਼ਰੂਰ ਸਾਡੇ ਤੋਂ ਮੰਗਵਾ ਕੇ ਦੇਖੋ। ਇਹ ਦੇਖੋ, ਬਹੁਤ ਘੱਟ ਪ੍ਰਾਈਜ਼ 'ਚ ਦੇਵਾਂਗੇ, ਨੋਰਮਲ ਪ੍ਰਾਈਜ਼ ਹੋਊਗਾ ਨਵੇਂ ਕੰਮ ਕਰਕੇ। ਇਹ ਦੇਖੋ ਭੈਣ, ਪਿਓਰ ਦੇ ਦੁਪੱਟੇ ਲੈਣੇ ਹੋਣ ਆਪਾਂ ਤੋਂ, ਨਾਲ ਦੁਪੱਟਾ ਡਾਈ ਕਰਵਾ ਕੇ ਵੀ ਦੇਵਾਂਗੇ। ਚਿੱਟਾ ਦੁਪੱਟਾ ਮੰਗਵਾਉਣਾ ਤੁਹਾਨੂੰ, ਚਿੱਟਾ ਦੁਪੱਟਾ ਦੇ ਦਾਂਗੇ। ਸਾਰੀ ਤਰ੍ਹਾਂ ਦੇ ਦੁਪੱਟੇ ਮਿਲ ਜਾਣਗੇ ਆਪਣੇ ਕੋਲ, ਪਿਓਰ ਦੇ ਵੀ, ਮਸਲੀਨ ਦੇ ਵੀ, ਪਰ ਪਿਓਰ ਦਾ ਦੁਪੱਟਾ ਹੀ ਚੱਲਦਾ ਗਰਮੀ ਵਾਲੇ ਸੂਟਾਂ। ਇਹ ਦੇਖੋ ਭੈਣੇ, ਇਹ ਕੁੜਤੀਆਂ ਨੇ ਆਪਣੇ ਕੋਲ ਕਾਟਨ ਦੀਆਂ, ਜੇ ਕਿਸੇ ਨੇ ਕੱਲੀਆਂ ਕੁੜਤੀਆਂ ਮੰਗਵਾਉਣੀਆਂ ਨੇ। ਆਹ ਦੇਖੋ, ਵੱਧ ਤੋਂ ਵੱਧ ਸਪੋਰਟ ਕਰੂ ਜਿਹੜਾ ਕੋਈ ਭੈਣੇ, ਵੱਧ ਤੋਂ ਵੱਧ ਵੀਡੀਓ ਨੂੰ ਦਸ ਜਣਿਆਂ ਨੂੰ ਭੇਜੂਗਾ, ਵੱਧ ਤੋਂ ਵੱਧ ਸ਼ੇਅਰ ਲੈ ਕੇ ਕਮੈਂਟ ਕਰੂਗਾ, ਉਹਨਾਂ ਨੂੰ ਇਹ ਆਪਾਂ ਸੂਟ ਨਾਲ ਕੁੜਤੀ ਵੀ ਭੇਜਾਂਗੇ। ਜਿਹੜਾ ਕੋਈ ਸਾਤੋਂ ਸੂਟ ਖਰੀਦੂਗਾ ਉਹਨੂੰ ਨਾਲ ਕੁੜਤੀ ਵੀ ਦੇਵਾਂਗੇ ਭੈਣੇ। ਇੱਕ ਇਹ ਆਪਣੇ ਕੋਲ ਇਹੋ ਜਿਹੇ ਦੁਪੱਟੇ ਨੇ ਡਿਜ਼ਾਈਨ ਵਾਲੇ, ਜਿਵੇਂ ਪਲੇਨ ਸੂਟਾਂ 'ਤੇ ਆਪਣੇ ਲੈਣੇ ਹੋਣ, ਡਿਜ਼ਾਈਨਰ ਦੁਪੱਟੇ ਨੇ, ਹੋਰ ਵੀ ਬਹੁਤ ਸਾਰੇ ਦੁਪੱਟੇ ਨੇ। ਆਪਣੀ ਦੁਕਾਨ ਆਪਣੇ ਪਰਾਂ ਹੈ, ਆਪਾਂ ਵੀਡੀਓ ਘਰੇ ਬਣਾਉਂਦੇ ਹਾਂ। ਦੁਕਾਨ 'ਚ ਪਏ ਨੇ ਹੋਰ ਦੁਪੱਟੇ ਸਾਰੇ ਡਿਜ਼ਾਈਨਾਂ ਦੇ, ਰੰਗਾਂ ਦੇ। ਇਹ ਦੁਪੱਟੇ ਵੀ ਨੇ। ਜਿਹੜਾ ਕੋਈ ਵੱਧ ਤੋਂ ਵੱਧ ਦਸ ਜਣਿਆਂ ਨੂੰ ਵੀਡੀਓ ਸ਼ੇਅਰ ਕਰੂਗਾ ਤੇ ਆਪਣੇ WhatsApp 'ਤੇ ਲਾਊਗਾ, ਉਹਨੂੰ ਦੁਪੱਟਾ ਜਾਂ ਇਹ ਕੁੜਤੀ ਗਿਫਟ 'ਚ ਆਊਗੀ।
ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰੋ ਮੇਰੀਆਂ ਭੈਣਾਂ ਬਣ ਕੇ। ਦੁਪੱਟੇ ਸਾਰੀ ਤਰ੍ਹਾਂ ਦੇ ਮਿਲ ਜਾਣਗੇ। ਆਪਾਂ ਨੇ ਸੈਂਪਲ ਤੇ ਦੁਪੱਟੇ ਰੱਖੇ ਹੋਏ ਨੇ। ਇਹ ਲਾਈਨਾਂ ਜਿਹੀਆਂ ਚ ਦੁਪੱਟਾ ਹੈ। ਇਹ ਦੇਖੋ, ਵਿੱਚ ਲਾਈਨਾਂ ਜਿਹੀਆਂ ਬਣੀਆਂ ਹੋਈਆਂ ਨੇ, ਮਸਲੀਨ ਦਾ ਦੁਪੱਟਾ ਤੇ ਪਲੇਨ ਮਸਲੀਨ ਦਾ ਦੁਪੱਟਾ। ਇਹ ਆਪਣੇ ਕੋਲ ਕਮਲ ਚਨੂਨ ਦੇ ਦੁਪੱਟੇ ਨੇ, ਇਹ ਪਿਓਰ ਦੇ ਆ ਗਏ। ਸਾਰੀ ਤਰ੍ਹਾਂ ਦੇ ਦੁਪੱਟੇ ਮਿਲਣਗੇ ਭੈਣੇ, ਜਿਹੋ ਜਿਹਾ ਤੁਸੀਂ ਕਹੋਗੇ ਡਾਈ ਵੀ ਉਹੀ ਜਿਹੀ ਹੋਊਗੀ। ਜਿਵੇਂ ਵੀ ਕਹੋਗੇ, ਤਿਆਰ ਕਰਾਉਣੇ ਨੇ ਸੂਟ, ਸਿਲਾਈ ਕਰਾਉਣੀ ਆ, ਡਿਜ਼ਾਈਨ ਲੈਸਾਂ ਦੇ ਡਿਜ਼ਾਈਨ ਬਣਾਉਣੇ ਨੇ, ਜਿਵੇਂ ਦਾ ਵੀ ਤੁਸੀਂ ਕਹੋਗੇ ਉੱਕਣ ਦਾ ਹੀ ਬਣੂਗਾ। ਵੱਧ ਤੋਂ ਵੱਧ ਸਪੋਰਟ ਕਰੋ, ਬਹੁਤ ਜ਼ਿਆਦਾ ਜ਼ਰੂਰਤ ਆ ਤੁਹਾਡੀ ਸਪੋਰਟ ਦੀ। ਸਾਰੀਆਂ ਰਲ ਮਿਲ ਕੇ ਮੇਰੀਆਂ ਭੈਣਾਂ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ। ਸਤਿ ਸ਼੍ਰੀ ਅਕਾਲ। ਪਾਉਣੇ ਨੇ ਤੁਹਾਨੇ ਸੂਟਾਂ ਨਾਲ ਦੁਪੱਟੇ ਵੀ ਮਿਲ ਜਾਣਗੇ ਭੈਣੇ। ਇਹ ਮੂਰੀ ਵਰਕ ਵਾਲੇ ਆ ਗਏ। ਇਹ ਆਪਣੇ ਕੋਲ ਪ੍ਰਿੰਟ ਸੂਟ ਆ ਗਏ, ਬਹੁਤ ਵਧੀਆ ਗਰਮੀ ਵਾਲੇ ਪ੍ਰਿੰਟ ਨੇ। ਸਾਰੇ ਚ ਇੱਦਾਂ ਪ੍ਰਿੰਟ ਬਣਿਆ ਹੋਇਆ। ਪ੍ਰਾਈਜ਼ ਇਹਨਾਂ ਦਾ WhatsApp ਤੇ ਪੁੱਛ ਲਿਓ ਭੈਣੇ, ਬਹੁਤ ਠੀਕ ਪ੍ਰਾਈਜ਼ ਲਾਵਾਂਗੇ। ਸਾਰਿਆਂ ਦੇ ਰੇਂਜਾਂ ਨਾਰਮਲ ਦੱਸਾਂਗੇ ਤੁਹਾਨੂੰ, WhatsApp ਕਰਕੇ ਪੁੱਛ ਸਕਦੇ ਹੋ। ਇਹ ਭੈਣੇ ਇਹਨਾਂ ਨਾਲ ਸਲਵਾਰ ਕਰਵਾਈ ਆਪਾਂ ਨੇ, ਜੇ ਮੈਚਿੰਗ ਕਰਵਾਉਣਾ ਹੋਵੇ ਇਹ ਸਲਵਾਰ ਦੋਏ ਸੂਟਾਂ ਨਾਲ ਚੱਲ ਜੂਗੀ। ਇਹ ਇਹਦੇ ਨਾਲ ਵੀ ਚੱਲਦੀ ਆ, ਇਹਦੇ ਨਾਲ ਵੀ ਚੱਲਦੀ ਆ। ਉਹ ਇਹ ਸੂਟ ਆ ਪੰਜ ਮੀਟਰ ਦਾ, ਕਿਸੇ ਨੇ ਇੱਕ ਸੂਟ ਲੈਣਾ ਹੋਵੇ ਸੂਟ ਵੀ ਲੈ ਸਕਦਾ ਅਗਲਾ। ਮੈਚਿੰਗ ਕਰਵਾਉਣੀ ਹੈ ਤਾਂ ਇਹਦੇ ਨਾਲ ਮੈਚਿੰਗ ਵੀ ਹੋ ਜੂ, ਆਲ ਓਵਰ ਸੂਟ ਲੈਣਾ ਸੂਟ ਵੀ ਹੋ ਜੂਗਾ। ਇੱਕ ਇਹ ਆਇਆ ਡਿਜ਼ਾਈਨ। ਸਾਰਿਆਂ ਦੇ ਨਾਰਮਲ ਦਵਾਂਗੇ ਰੇਟ। ਕੋਈ ਵੀ ਸੂਟ ਸਾਤੋਂ ਮੰਗਵਾਵੋਗੇ, WhatsApp number ਤੇ ਫੋਟੋ ਭੇਜ ਕੇ ਮੰਗਵਾ ਸਕਦੇ ਹੋ। ਕੰਮ ਚੱਲਦਾ ਕਰੋ ਭੈਣੇ, ਵੱਧ ਤੋਂ ਵੱਧ ਸਪੋਰਟ ਕਰੋ, ਬਹੁਤ ਜ਼ਿਆਦਾ ਲੋੜ ਆ ਤੁਹਾਡੀ ਸਪੋਰਟ ਦੀ। ਰਲ ਮਿਲ ਕੇ ਸਾਰੇ ਭੈਣ ਭਾਈ ਸਪੋਰਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਇਹ ਦੇਖੋ, ਇਹ ਬ੍ਰਾਂਡ ਦਾ ਸੂਟ ਆ, ਇਹ ਕਲਰ ਹੈ ਇਹ 'ਚ। ਇਹ ਵੀ ਮੈਚਿੰਗ ਬਣਾਉਣਾ ਹੋਵੇ ਇਹਦੀ ਵੀ ਸਲਵਾਰ ਮਿਲ ਜੂਗੀ ਭੈਣੇ। ਜੇ ਤੁਹਾਨੂੰ ਆਲ ਓਵਰ ਲੈਣਾ, ਆਲ ਓਵਰ। ਇਹ ਦੁਪੱਟੇ ਨੇ, ਇਹਨਾਂ ਨਾਲ ਰੰਗਵਾਉਣੇ ਨੇ ਰੰਗਵਾ ਦਾਂਗੇ, ਤੁਹਾਨੂੰ ਚਿੱਟੇ ਮੰਗਵਾਉਣੇ ਨੇ ਚਿੱਟੇ ਆ ਜਾਣਗੇ। ਢਾਈ ਢਾਈ ਮੀਟਰ ਦੀ ਕੱਟ ਆ, ਪਿਓਰ ਦੇ ਦੁਪੱਟੇ ਨੇ। ਆਪਣੇ ਕੁੜਤੀਆਂ ਨੇ ਆਪਣੇ ਕੋਲ, ਜੇ ਕਿਸੇ ਨੇ ਸੂਟ ਨਾਲ ਜਿਵੇਂ ਕੁੜਤੀ ਮੰਗਵਾਉਣੀ ਹੋਵੇ, ਇਹ ਇਕੱਲੀਆਂ ਕੁੜਤੀਆਂ ਦਾ ਕੱਪੜਾ ਹੈ ਸ਼ਰਟਾਂ ਦਾ, ਐਵੇਂ ਡਿਜ਼ਾਈਨ ਬਣਿਆ ਹੋਇਆ, ਕਾਟਨ ਦੀਆਂ ਕੁੜਤੀਆਂ ਨੇ।